Hello and welcome my dear students, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਰਜੇ ਤੁਹਾਡੇ ਆਪਣੇ YouTube channel Meritorious Students Only ਦੇ ਉੱਪਰ। ਸੋ ਆਪਣੀ ਹਰ ਇੱਕ ਵੀਡੀਓ ਵਾਂਗ ਇਹ ਵੀਡੀਓ ਵੀ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੈ, because ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੀ ਕਾਉਂਸਲਿੰਗ ਟਾਈਮ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟਸ ਦੀ ਜ਼ਰੂਰਤ ਹੈ, ਉਹਨਾਂ ਦੀ ਗੱਲਬਾਤ ਕਰਾਂਗੇ। ਠੀਕ ਹੈ ਜੀ। ਡਾਕੂਮੈਂਟਸ ਦੀ ਲਿਸਟ ਬੇਟਾ ਹਰੇਕ ਸਾਲ ਚੇਂਜ ਹੁੰਦੀ ਰਹਿੰਦੀ ਹੈ। ਕਈ ਵਾਰ ਕੁਝ ਡਾਕੂਮੈਂਟਸ ਐਡ ਕਰ ਦਿੰਦੇ ਆ, ਕੁਝ ਡਾਕੂਮੈਂਟਸ ਇਹ ਘਟਾ ਦਿੰਦੇ ਨੇ, ਬਟ ਜੋ ਤੁਹਾਡੀ ਟੈਂਟੇਟਿਵ ਆਪਾਂ ਕਹਿ ਲਓ ਕਿ ਡਾਕੂਮੈਂਟ ਲਿਸਟ ਆਈ ਹੈ, ਉਹਦੇ ਬੇਸ ਤੇ ਥੋੜੀ ਜਿਹੀ ਡਿਸਕਸ਼ਨ ਕਰ ਲੈਂਦੇ ਆ। ਤੁਹਾਡੇ ਕੋਲ ਕਿਹੜਾ ਸਰਟੀਫਿਕੇਟ ਹੈਗਾ ਹੈ, ਕਿਹੜਾ ਨਹੀਂ ਹੈ, ਬਣਾਉਣ ਨੂੰ ਕਿੰਨੇ ਕੁ ਦਿਨ ਲੱਗਦੇ ਨੇ, ਹਰੇਕ ਗੱਲਬਾਤ ਕਰਾਂਗੇ। ਠੀਕ ਹੈ ਜੀ। ਔਰ ਮੋਸਟ ਲਾਈਕਲੀ ਜਿਹੜਾ ਹੈਗਾ ਤੁਹਾਡੇ ਕੋਲ ਰੈਜ਼ੀਡੈਂਸ ਸਰਟੀਫਿਕੇਟ ਨਹੀਂ ਹੋਣਾ। ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ ਕਿ ਕਿੰਨੇ ਕੁ ਰੁਪਈਏ ਲੱਗਦੇ ਨੇ ਉਹਨੂੰ ਬਣਾਉਣ ਦੇ ਉੱਪਰ, ਕਿੰਨਾ ਕੁ ਵੱਡਾ ਕੰਮ ਹੈ, ਕਿੰਨੇ ਕੁ ਦਿਨਾਂ 'ਚ ਬਣ ਕੇ ਆ ਜਾਏਗਾ। ਠੀਕ ਹੈ, ਜ਼ਿਆਦਾ ਟੈਨਸ਼ਨ ਨਹੀਂ ਲੈਣੀ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਚੱਲੇਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਡੇ ਚੋਂ ਬਹੁਤ ਸਾਰੇ ਬੱਚੇ ਲੈ ਰਹੇ ਹੋਣਗੇ ਜੀ ਟੈਨਸ਼ਨ। ਕਾਹਦੀ ਟੈਨਸ਼ਨ ਲੈ ਰਹੇ ਹੋਣਗੇ? ਸਾਡੇ ਮਨਾਂ ਦੇ ਵਿੱਚ ਨਾ ਇੱਕ ਜਿਹੜੀ ਚੀਜ਼ ਇਹ ਹੈ ਕਿ ਸਰਕਾਰੀ ਕੰਮ ਜਿਹੜੇ ਹੁੰਦੇ ਨੇ ਨਾ, ਬਹੁਤ ਖੱਜਲ, ਪਤਾ ਨਹੀਂ ਕਿੰਨਾ ਹੀ ਟਾਈਮ ਲੱਗ ਜਾਂਦਾ ਉਹਨਾਂ ਨੂੰ ਹੋਣ ਦੇ ਵਿੱਚ, ਹਨਾ। ਨੋ ਡਾਊਟ ਇਹ ਚੀਜ਼ ਹੈਗੀ ਹੈ, ਬਟ ਹੁਣ ਐਡਵਾਂਸਮੈਂਟ ਆ ਰਹੀ ਹੈ, ਹੁਣ ਜਿਹੜੇ ਹੈਗੇ ਨੇ ਮਹੀਨੇ ਦੇ ਵਿੱਚ ਵਿੱਚ ਹਰੇਕ ਡਾਕੂਮੈਂਟ ਬਣ ਕੇ ਆ ਜਾਂਦਾ ਏ। ਸੋ ਅਗਰ ਤੁਹਾਡੇ ਕੋਲ ਕੋਈ ਡਾਕੂਮੈਂਟ ਨਹੀਂ ਕਰਾਂਗੇ, ਜਲਦੀ ਤੋਂ ਜਲਦੀ, ਜਿੰਨਾ ਜਲਦੀ ਆਪਾਂ ਪ੍ਰੋਸੀਜਰ ਕੰਪਲੀਟ ਕਰਾਂਗੇ, ਉਨੀ ਜਲਦੀ ਗਾਹਾਂ ਤੋਂ ਪ੍ਰੋਸੀਜਰ ਕੰਪਲੀਟ ਹੋ ਕੇ ਆਪਣੇ ਕੋਲ ਡਾਕੂਮੈਂਟ ਆ ਜਾਏਗਾ। ਦੂਸਰੀ ਗੱਲ ਜਿਹੜੀ ਬੱਚਿਆਂ ਨੂੰ ਸਤਾ ਰਹੀ ਹੈ ਕਿ ਮੈਮ, ਬਾਈ ਚਾਂਸ ਸਾਡੀ ਕਾਉਂਸਲਿੰਗ ਦੇ ਟਾਈਮ ਸਾਡੇ ਕੋਲ ਉਹ ਡਾਕੂਮੈਂਟ ਨਹੀਂ ਹੋਇਆ ਤਾਂ ਕੀ ਸਾਡੀ ਸੀਟ ਕੈਂਸਲ ਕਰ ਦੇਣਗੇ, ਕੀ ਸਾਨੂੰ ਬਾਹਰ ਕਰ ਦੇਣਗੇ? ਜੀ ਨਹੀਂ ਬੇਟਾ ਜੀ, ਤੁਹਾਨੂੰ ਕੋਈ ਬਾਹਰ ਨਹੀਂ ਕਰਨ ਲੱਗਿਆ। ਮੰਨ ਲਓ ਤੁਹਾਨੂੰ ਕੋਈ ਸਰਟੀਫਿਕੇਟ ਚਾਹੀਦਾ, ਫੋਰ ਐਗਜ਼ਾਮਪਲ ਇਹਨਾਂ ਨੇ ਰੈਜ਼ੀਡੈਂਸ ਦਾ ਸਰਟੀਫਿਕੇਟ ਮੰਗ ਲਿਆ, ਠੀਕ ਹੈ, ਕਿ ਤੁਸੀਂ ਪੰਜਾਬ ਦੇ ਵਸਨੀਕ ਹੋ, ਸਾਨੂੰ ਪ੍ਰੂਫ ਦਿਓ। ਹੁਣ ਆਪਾਂ ਨੇ ਕਿਹਾ ਕਿ ਸਰ, ਸਾਡਾ ਰੈਜ਼ੀਡੈਂਸ ਸਰਟੀਫਿਕੇਟ ਜਿਹੜਾ ਹੈਗਾ ਬਣਨਾ ਦਿੱਤਾ ਹੋਇਆ ਹੈ, ਤੋ ਬੇਟਾ ਇਹਦੇ ਬੇਸ ਤੇ ਸਾਡੀ ਉਹ ਕੋਈ ਸੀਟ ਕੈਂਸਲ ਨਹੀਂ ਕਰਦੇ। ਸਾਨੂੰ ਕੀ ਦੇਣਗੇ? ਥੋੜਾ ਜਿਹਾ ਟਾਈਮ ਦੇ ਦੇਣਗੇ, ਸਾਨੂੰ ਇੱਕ ਟਾਈਮ ਲਿਮਿਟ ਦੇ ਦੇਣਗੇ ਕਿ ਠੀਕ ਹੈ ਬੇਟਾ, ਕੋਈ ਗੱਲ ਨਹੀਂ, ਤੁਸੀਂ ਜਿਹੜਾ ਹੈਗਾ ਮੈਰੀਟੋਰੀਅਸ 'ਚ ਚੱਲ ਜਾਓ ਅੱਗੇ। ਅਗਰ ਤੁਹਾਡੇ ਬਾਕੀ ਸਾਰੇ ਡਾਕੂਮੈਂਟ ਸਹੀ ਹੋਏ, ਤੁਹਾਡੇ ਵਧੀਆ ਨੰਬਰ ਆਏ ਹੋਏ ਨੇ, ਕੱਟ ਆਫ ਦੇ ਵਿੱਚ ਤੁਸੀਂ ਚਲੇ ਗਏ, ਤਾਂ ਤੁਹਾਨੂੰ ਉਹ ਮੈਰੀਟੋਰੀਅਸ ਸਕੂਲ 'ਚ ਭੇਜ ਦੇਣਗੇ। ਉਸ ਤੋਂ ਬਾਅਦ ਬੇਟਾ ਤੁਹਾਡੇ ਜਿਹੜੇ ਹੈਗੇ ਨੇ ਕਲਾਸ ਇੰਚਾਰਜ ਨੂੰ ਤੁਸੀਂ ਨੇ ਉਹ ਡਾਕੂਮੈਂਟ ਕੀ ਕਰਨਾ ਹੋਊਗਾ? ਸਬਮਿਟ ਕਰਨਾ ਹੋਊਗਾ। ਉਸ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਕਲਾਸ ਟੀਚਰਸ ਨੇ, ਮੈਰੀਟੋਰੀਅਸ ਵਾਲੇ ਟੀਚਰਸ, ਉਹਨਾਂ ਨੂੰ ਸਬਮਿਟ ਕਰ ਦੋਗੇ, ਉਹ ਅੱਗੇ ਅਪਡੇਟ ਤੁਹਾਡਾ ਡਾਟਾ ਕਰ ਦੇਣਗੇ। ਸੋ ਕੁੱਲ ਮਿਲਾ ਕੇ ਕਿਸੇ ਨੂੰ ਵੀ ਡਾਕੂਮੈਂਟਸ ਦੇ ਬੇਸ ਦੇ ਉੱਪਰ ਨਹੀਂ ਕੱਢਿਆ ਜਾਏਗਾ, ਬਟ ਹਾਂ, ਡਾਕੂਮੈਂਟਸ ਐਵੇਂ ਹੋਵੇ ਕਿ ਤੁਸੀਂ ਅਪਲਾਈ ਕੀਤਾ ਹੋਇਆ, ਠੀਕ ਹੈ। ਇਹ ਨਹੀਂ ਹੈ ਕਿ ਤੁਸੀਂ ਮਤਲਬ ਕਿਹਾ ਕਿ ਨਹੀਂ ਜੀ, ਸਾਡੇ ਕੋਲ ਤਾਂ ਹੈ ਹੀ ਨਹੀਂ, ਅਸੀਂ ਬਣਾਉਣਾ ਨਹੀਂ, ਉਹ ਕੇਸ ਨਹੀਂ ਚੱਲੇਗਾ, ਤੁਹਾਨੂੰ ਸਮਾਂ ਦਿੱਤਾ ਜਾਏਗਾ। ਠੀਕ ਹੈ। ਹੁਣ ਰਾਜੇ, ਕੱਲ ਜਿਹੜੀ ਇੱਕ ਲਿਸਟ ਵਾਇਰਲ ਹੋਈ, ਉਹਦੇ ਵਿੱਚੋਂ ਮੋਸਟਲੀ ਤਾਂ ਸਾਰਿਆਂ ਕੋਲ ਸਾਰਾ ਕੁਝ ਹੁੰਦਾ ਹੀ ਹੈ, ਜਿਵੇਂ ਕਿ ਸਾਰਿਆਂ ਕੋਲ ਸਕੂਲ ਜਿਹੜਾ ਸਰਟੀਫਿਕੇਟ ਹੁੰਦਾ ਹੀ ਹੈ ਪ੍ਰੀਵੀਅਸ ਕਲਾਸ ਦਾ, ਬੇਸਿਕਲੀ ਸਕੂਲ ਲੀਵਿੰਗ ਸਰਟੀਫਿਕੇਟ ਬੋਲ ਦਿੰਦੇ ਨੇ, ਹਨਾ ਇਹਨੂੰ। ਪਿਛਲੀ ਵਾਰ ਦੇਖੋ, ਮੈਂ ਤੁਹਾਨੂੰ ਜਿਵੇਂ ਪਹਿਲਾਂ ਵਾਲੀ ਲਿਸਟ ਸਾਂਝੀ ਕੀਤੀ ਸੀ, ਉਹਦੇ ਵਿੱਚ ਇਹਦੇ ਵਿੱਚੋਂ ਬਹੁਤ ਸਾਰੇ ਡਾਕੂਮੈਂਟਸ ਨਹੀਂ ਸੀਗੇ, ਬਟ ਇਹ ਤਾਂ ਆਪਾਂ ਲੈਣੇ ਹੀ ਹੁੰਦੇ ਨੇ। ਸੋ ਸਕੂਲ ਲੀਵਿੰਗ ਸਰਟੀਫਿਕੇਟ ਤੁਸੀਂ ਆਪਣਾ ਰੈਡੀ ਰੱਖੋਗੇ। ਰੈਡੀ ਨੂੰ ਤਾਂ ਕੀ ਹੈ, ਉਹ ਤਾਂ ਜਿਹੜੇ ਸਕੂਲ 'ਚ ਤੁਸੀਂ ਹੁਣ ਤੱਕ ਪੜ੍ਹੇ ਹੋ, ਤੁਸੀਂ ਉੱਥੇ ਜਾਣਾ ਹੈ, ਉਹ ਤੁਸੀਂ ਜਿਹੜੇ ਹੈਗੇ ਨੇ ਤੁਹਾਡੇ ਜਿਹੜੇ ਸਕੂਲ ਪ੍ਰਿੰਸੀਪਲ ਨੇ, ਉਹ ਮੋਹਰ ਲਗਾ ਕੇ ਦੇ ਦੇਣਗੇ, ਉਹੀ ਤੁਹਾਡਾ ਸਕੂਲ ਲੀਵਿੰਗ ਸਰਟੀਫਿਕੇਟ ਹੋ ਜਾਏਗਾ। ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਜਿਹੜਾ 10th ਦਾ DMC ਆਉਣ ਨੂੰ ਤਾਂ ਟਾਈਮ ਲੱਗਦਾ, ਬਟ ਜਿਹੜਾ ਤੁਹਾਡਾ ਡਿਜੀ ਲਾਕਰ ਐਪ ਹੈ, ਉਹਦੇ ਉੱਪਰ ਤੁਹਾਡੀ ਜਿਹੜੀ ਇੱਕ ਕਹਿ ਲਓ ਜਿਹੜੀ ਈ ਕਾਪੀ ਹੈ ਉਹ ਆ ਜਾਏਗੀ, ਉੱਥੋਂ ਆਪਾਂ ਉਹਨੂੰ ਹਨਾ PDF ਨੂੰ ਡਾਊਨਲੋਡ ਕਰਕੇ ਉਹਦੀ ਫੋਟੋ ਕਾਪੀ ਕਰਾ ਲਾਂਗੇ, ਠੀਕ ਹੈ। ਆਹ ਦੋ ਕੰਮ ਹੋ ਗਏ, ਬਹੁਤ ਅੱਛੀ ਗੱਲ ਹੈ। ਉਸ ਤੋਂ ਬਾਅਦ ਆਧਾਰ ਕਾਰਡ ਤਾਂ ਸਾਰਿਆਂ ਕੋਲ ਹੀ ਹੁੰਦੇ ਨੇ, ਸੋ ਤੁਸੀਂ ਆਪਣੇ ਆਧਾਰ ਕਾਰਡ ਦੀਆਂ ਫੋਟੋ ਕਾਪੀ ਕਰਾਣੀ ਹੈ, ਬੱਚੇ ਨੇ ਆਪਣੇ ਆਧਾਰ ਕਾਰਡ ਦੀ ਕਰਾਣੀ ਹੈ ਔਰ ਜਿਹੜੇ ਪੇਰੈਂਟਸ ਨੇ ਉਹਨਾਂ ਤੁਸੀਂ ਆਪਣੇ ਪੇਰੈਂਟਸ ਦੇ ਆਧਾਰ ਕਾਰਡ ਦੀ ਵੀ ਫੋਟੋ ਕਾਪੀ ਕਰਵਾਉਣੀ ਹੈ। ਇਹ ਸਰਟੀਫਿਕੇਟ ਇਦਾਂ ਦੇ ਆ ਜਿਹੜੇ ਹਰੇਕ ਕੋਲ ਹੋਣਗੇ, ਸੋ ਇਹਦੀ ਟੈਨਸ਼ਨ ਲੈਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈ। ਨੈਕਸਟ ਹੈ ਬੇਟਾ ਕਾਸਟ ਸਰਟੀਫਿਕੇਟ। ਹੁਣ ਕਾਸਟ ਸਰਟੀਫਿਕੇਟ ਕਿੰਨਾਂ ਨੂੰ ਚਾਹੀਦਾ ਬੇਟਾ? ਉਹਨਾਂ ਨੂੰ ਚਾਹੀਦਾ ਜਿਨ੍ਹਾਂ ਨੂੰ ਕਾਸਟ ਬੇਸਡ ਰਿਜ਼ਰਵੇਸ਼ਨ ਮਿਲਦੀ ਹੈ ਜਾਂ ਇਹਦੇ ਬੇਸ ਤੇ ਅੱਗੇ ਉਹਨਾਂ ਨਾਲ ਜਾ ਕੇ ਕੋਈ ਨਾ ਕੋਈ ਉਹਨਾਂ ਨੂੰ ਬੈਨੀਫਿਟਸ ਮਿਲਣੇ ਨੇ। ਸੋ ਕਾਸਟ ਸਰਟੀਫਿਕੇਟ ਜਿਹੜੇ ਬੱਚੇ SC caste ਤੋਂ ਬਿਲੋਂਗ ਕਰਦੇ ਨੇ, ਜਿਹੜੇ ਬੱਚੇ BC ਜਾਂ ਜਿਹੜੇ ਬੱਚੇ ਬੇਟਾ OBC ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੇ ਕਾਸਟ ਸਰਟੀਫਿਕੇਟ ਬਣਾਉਣਾ ਹੈ। ਜਿਹੜੇ ਬੱਚੇ ਪੁੱਤਰ ਜੀ ਜਨਰਲ ਕੈਟਾਗਰੀ ਦੇ ਵਿੱਚ ਬਿਲੋਂਗ ਕਰਦੇ ਆ, ਉਹਨਾਂ ਨੂੰ ਕੋਈ ਵੀ ਜ਼ਰੂਰਤ ਨਹੀਂ ਹੈ ਕਾਸਟ ਸਰਟੀਫਿਕੇਟ ਬਣਾਉਣ ਦੀ। SC, BC, OBC ਵਾਲੇ ਬੱਚੇ ਜਿਹੜੇ ਹੈਗੇ ਨੇ ਉਹ ਬਣਵਾ ਲੈਣ। ਵੈਸੇ ਤਾਂ ਉਹ ਤੁਹਾਡੇ ਕੋਲ ਹੋਏਗਾ ਹੀ, because ਤੁਹਾਨੂੰ ਆਪਾਂ ਨੂੰ ਸਕਾਲਰਸ਼ਿਪ ਮਿਲਦੀ ਹੈ, ਠੀਕ ਹੈ ਨਾ, ਔਰ ਸਕਾਲਰਸ਼ਿਪ ਲਈ ਕਾਸਟ ਸਰਟੀਫਿਕੇਟ ਜ਼ਰੂਰੀ ਹੈ, ਤਾਂ ਮੈਂ ਮੰਨ ਕੇ ਚੱਲ ਰਹੀ ਹਾਂ ਤੁਹਾਡੇ ਕੋਲ ਇਹ ਬਣਿਆ ਹੋਇਆ। ਅਗਰ ਬਾਈ ਚਾਂਸ ਕਿਸੇ ਬੱਚੇ ਕੋਲ ਨਹੀਂ ਹੋਇਆ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਦਿਓ, ਤੁਹਾਨੂੰ ਮੈਂ ਸਾਰਾ ਪ੍ਰੋਸੀਜਰ ਰੈਡੀ ਕਰਕੇ ਦੇ ਦੂੰਗੀ। ਜਿਵੇਂ ਅੱਜ ਆਪਾਂ ਰੈਜ਼ੀਡੈਂਟ ਸਰਟੀਫਿਕੇਟ ਦੀ ਗੱਲ ਕਰਾਂਗੇ, ਅੱਜ ਦੀ ਇਸ ਵੀਡੀਓ ਦੇ ਵਿੱਚ ਮੇਨ ਗੱਲ ਮੈਂ ਤੁਹਾਨੂੰ ਰੈਜ਼ੀਡੈਂਟ ਸਰਟੀਫਿਕੇਟ ਬਾਰੇ ਦੱਸੂਗੀ ਕਿ ਇਹਦਾ ਕਿੰਨਾ ਕੁ ਹਿਸਾਬ ਕਿਤਾਬ ਹੈ, ਕਿੰਨੇ ਕੁ ਇਹਦੇ ਪੈਸੇ ਵਗੈਰਾ ਲੱਗਣਗੇ ਔਰ ਕਿੰਨੀ ਕੁ ਖੱਜਲ ਖੁਆਰੀ। ਵੈਸੇ ਦੇਖੋ ਨਹੀਂ ਹੁੰਦੀ, ਉਹ ਆਪਾਂ ਇੱਕ ਕਹਿ ਲਓ ਸਟਰਗਲ ਹੀ ਹੁੰਦਾ, ਆਪਾਂ ਉਹਨੂੰ ਖੱਜਲ ਖੁਆਰੀ ਨਹੀਂ ਕਹਿ ਸਕਦੇ ਹੈਗੇ, ਠੀਕ ਹੈ। ਆਪਾਂ ਆਪਣੇ ਕੰਫਰਟ ਜ਼ੋਨ 'ਚ ਇੰਨੇ ਕੁ ਸੈੱਟ ਹੋ ਗਏ ਵੀ ਆਪਾਂ ਨੂੰ ਮਾੜਾ ਜਿਹਾ ਵੀ ਕਿਤੇ ਜਾਣਾ ਪੈਂਦਾ ਤਾਂ ਆਪਾਂ ਨੂੰ ਖੱਜਲ ਖੁਆਰੀ ਹੀ ਲੱਗਦੀ ਹੈ। ਬਟ ਠੀਕ ਹੈ, ਤੁਹਾਨੂੰ ਇਹਦਾ ਮੈਂ ਪੂਰਾ ਪ੍ਰੋਸੀਜਰ ਦੱਸੂੰਗੀ, ਬਸ ਥੋੜਾ ਵੇਟ ਕਰੋ, ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਲਗਾ ਦਾਂ। ਸੋ ਮੋਸਟਲੀ ਤੁਹਾਡੇ ਕੋਲ ਰੈਜ਼ੀਡੈਂਟ ਸਰਟੀਫਿਕੇਟ ਨਹੀਂ ਹੋਏਗਾ, ਜਿਨ੍ਹਾਂ ਕੋਲ ਨਹੀਂ ਹੈ ਉਹਨਾਂ ਨੇ ਕਿਵੇਂ ਲੈਣਾ ਉਹਨਾਂ ਨੂੰ ਆਪਾਂ ਦੱਸਦੇ ਹਾਂ। ਫਿਰ ਬੇਟਾ ਪਾਸਪੋਰਟ ਸਾਈਜ਼ ਫੋਟੋਗ੍ਰਾਫ ਜਿਹੜੀਆਂ ਹੈਗੀਆਂ ਨੇ ਤਾਂ ਆਬਵੀਅਸਲੀ ਚਾਹੀਦੀਆਂ ਹੀ ਚਾਹੀਦੀਆਂ ਨੇ। ਬਰਥ ਸਰਟੀਫਿਕੇਟ ਵੀ ਚਾਹੀਦਾ ਹੈ। ਹੁਣ ਕਈ ਬੱਚਿਆਂ ਕੋਲ ਬਰਥ ਸਰਟੀਫਿਕੇਟ ਵੀ ਨਹੀਂ ਹੈਗਾ, ਤਾਂ ਬੇਟਾ ਬਰਥ ਸਰਟੀਫਿਕੇਟ ਵੀ ਆਨਲਾਈਨ ਅਪਲਾਈ ਹੋ ਜਾਂਦਾ ਹੈ। ਅਗਰ ਤੁਹਾਡੇ ਚੋਂ ਕਾਫੀ ਸਾਰੇ ਬੱਚੇ ਹੋਏ ਜਿਨ੍ਹਾਂ ਕੋਲ ਬਰਥ ਸਰਟੀਫਿਕੇਟ ਨਹੀਂ ਹੈ, ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਦਿਓ, ਮੈਂ ਤੁਹਾਡੇ ਲਈ ਇਹਦੇ ਲਈ ਵੀ ਵੀਡੀਓ ਤਿਆਰ ਕਰ ਦਾਂਗੀ। ਫਿਰ ਬੇਟਾ ਬੈਂਕ ਅਕਾਊਂਟ, ਹੁਣ ਸਾਰਿਆਂ ਦੇ ਖਾਤੇ ਤਾਂ ਹੁਣ ਤੱਕ ਖੁੱਲ੍ਹ ਹੀ ਚੁੱਕੇ ਹੋਣਗੇ, ਤਾਂ ਬੇਟਾ ਜਿਹੜੀ ਬੈਂਕ ਅਕਾਊਂਟ ਦੀ ਪਾਸਬੁੱਕ ਹੈ ਉਹਦੀ ਫੋਟੋ ਕਾਪੀ ਚਾਹੀਦੀ ਹੈ ਬੱਚੇ ਦੀ। ਔਰ ਇਨਕਮ ਸਰਟੀਫਿਕੇਟ ਬੇਟਾ ਜਿਹੜੇ ਹੈਗੇ ਨੇ, ਹੁਣ ਤੁਹਾਡਾ ਤਾਂ ਇਨਕਮ ਸਰਟੀਫਿਕੇਟ ਬਣ ਰਿਹਾ ਤਾਂ ਆਬਵੀਅਸਲੀ ਕਿਹਦਾ ਬਣੇਗਾ? ਆਪਣੇ ਫਾਦਰ ਸਾਹਿਬ ਦਾ ਬਣੇਗਾ, ਠੀਕ ਹੈ। ਤੁਸੀਂ ਕਹੋਗੇ ਮੈਮ ਇਹ ਇੰਨੀ ਕਾਮਨ ਸੈਂਸ ਵਾਲੀ ਗੱਲ ਤੁਸੀਂ ਕਿਉਂ ਬੋਲ ਕੇ ਦੱਸ ਰਹੇ ਹੋ? ਬੇਟਾ ਬੱਚੇ ਪੁੱਛਦੇ ਨੇ ਕਿ ਮੈਮ ਇਨਕਮ ਸਰਟੀਫਿਕੇਟ ਕਿਹਦਾ ਬਣਾਉਣਾ, ਅਸੀਂ ਆਪਣਾ ਬਣਾਉਣਾ ਕਿ ਘਰਦਿਆਂ ਦਾ ਬਣਾਉਣਾ? ਤਾਂ ਨੋ ਡਾਊਟ ਕਾਮਨ ਸੈਂਸ ਦੀ ਗੱਲ ਹੈ, ਬਟ ਫਿਰ ਵੀ ਦੱਸਣੀ ਬਣਦੀ ਹੈ ਕਿ ਬੇਟਾ ਇਨਕਮ ਸਰਟੀਫਿਕੇਟ ਆਬਵੀਅਸਲੀ ਅੱਜ ਆਪਾਂ ਤਾਂ ਕਮਾ ਨਹੀਂ ਰਹੇ, ਘਰਦਿਆਂ ਦਾ ਹੀ ਬਣੂਗਾ, ਹਨਾ, ਫਾਦਰ ਸਾਹਿਬ ਦਾ ਬਣੇਗਾ। ਹੁਣ ਇਨਕਮ ਸਰਟੀਫਿਕੇਟ ਮੈਨੂੰ ਜਿੱਥੇ ਤੱਕ ਲੱਗਦਾ ਇਹ ਵੀ ਬੇਟਾ ਜਿਹੜੇ ਹੈਗੇ ਨੇ ਜਿਨ੍ਹਾਂ ਦੀ ਕੁਛ I think criteria ਹੁੰਦਾ ਕਿ 5 ਲੱਖ ਤੋਂ ਥੱਲੇ ਸਾਲਾਨਾ ਇਨਕਮ ਹੈ, ਉਹਦਾ ਕੋਈ ਉਹ ਹੁੰਦਾ, ਇਹ ਮੈਂ ਤੁਹਾਨੂੰ ਕਨਫਰਮ ਕਰਕੇ ਦੱਸ ਦਾਂਗੀ। ਬਟ ਜਿਨ੍ਹਾਂ ਕੋਲ ਹੈਗਾ ਵੈਲ ਐਂਡ ਗੁੱਡ, ਜਿਨ੍ਹਾਂ ਕੋਲ ਨਹੀਂ ਹੈਗਾ ਉਹਨਾਂ ਨੇ ਟੈਨਸ਼ਨ ਨਹੀਂ ਲੈਣੀ, ਉਹ ਜਦੋਂ ਆਫੀਸ਼ੀਅਲ ਲਿਸਟ ਆ ਗਈਆਂ ਉਹਦੇ ਬੇਸ ਤੇ ਆਪਾਂ ਕੋਈ ਹਲਚਲ ਕਰਾਂਗੇ, ਠੀਕ ਹੈ। ਹੁਣ ਅੱਜ ਰੈਜ਼ੀਡੈਂਸ ਸਰਟੀਫਿਕੇਟ ਦੇ ਉੱਪਰ ਸਭ ਤੋਂ ਪਹਿਲਾਂ ਰਜੇ ਰੈਜ਼ੀਡੈਂਸ ਸਰਟੀਫਿਕੇਟ ਦੇ ਲਈ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟਸ ਚਾਹੀਦੇ ਨੇ, ਮੈਂ ਤੁਹਾਨੂੰ ਉਹ ਦੱਸ ਦਿੰਨੀ ਆ। ਰੈਜ਼ੀਡੈਂਸ ਸਰਟੀਫਿਕੇਟ ਬਣਾਉਣ ਦੇ ਲਈ ਬੇਟਾ ਤਿੰਨ ਡਾਕੂਮੈਂਟਸ ਜ਼ਰੂਰੀ ਨੇ ਜਿਹੜੇ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਕੀ ਕੀ ਹੋਣੇ ਚਾਹੀਦੇ ਨੇ? ਦੇਖੋ, ਕਾਪੀ ਆਫ ਰਾਸ਼ਨ ਕਾਰਡ the first page ਜਾਂ ਸੈਕੰਡ ਪੇਜ। ਹੁਣ ਰਾਸ਼ਨ ਕਾਰਡ ਤਾਂ ਚੱਲਦੇ ਹੈ ਨਹੀਂਗੇ, ਹੁਣ ਵੋਟਰ ਕਾਰਡ ਤੁਹਾਡੇ ਕੋਲ ਹੋਣਾ ਨਹੀਂਗਾ, ਡਰਾਈਵਿੰਗ ਲਾਇਸੈਂਸ ਵੀ ਨਹੀਂ ਹੋਣਾ, ਪਾਸਪੋਰਟ ਵੀ ਨਹੀਂ ਹੋਣਾ, ਤਾਂ ਬੇਟਾ ਫਿਰ ਆਪਣੇ ਕੋਲ ਕਿਹੜੀ ਆਪਾਂ ਕਿਹੜੀ ਚੀਜ਼ 'ਚ ਅਪਲਾਈ ਕਰਾਂਗੇ ਆਪਾਂ ਬੇਟਾ? ਇੱਥੇ ਕਿਹੜਾ ਆਪਣਾ ਡਾਕੂਮੈਂਟ ਲਾਵਾਂਗੇ? ਆਧਾਰ ਕਾਰਡ, because ਸਾਡੇ ਕੋਲ ਆਧਾਰ ਕਾਰਡ ਹੈਗਾ। ਔਰ ਮੈਂ ਇਹ ਵੀਡੀਓ ਕਿਸ ਪਰਸਪੈਕਟਿਵ ਤੋਂ ਬਣਾ ਰਹੀ ਹਾਂ? 18 ਸਾਲ ਤੋਂ ਘੱਟ ਦੀ ਉਮਰ ਵਾਲਿਆਂ ਲਈ ਬਣਾ ਰਹੀ ਹਾਂ, ਕਿਉਂਕਿ ਬੇਟਾ ਜੀ ਜੇ ਤਾਂ ਮੈਂ 18 ਸਾਲ ਤੋਂ ਉੱਪਰ ਆ, ਫਿਰ ਤਾਂ ਆਪਾਂ ਸਾਰਾ ਕੁਝ ਆਪਣੇ ਲੈਵਲ ਤੇ ਆਪ ਕਰ ਸਕਦੇ ਹਾਂ। ਪਰ ਬੇਟਾ 18 ਸਾਲ ਤੋਂ ਜਿਹੜੇ ਜਿਨ੍ਹਾਂ ਦੀ ਉਮਰ ਘੱਟ ਹੁੰਦੀ ਹੈ, ਉਹ ਆਪ ਆਪਣਾ ਰੈਜ਼ੀਡੈਂਸ ਸਰਟੀਫਿਕੇਟ ਨਹੀਂ ਅਪਲਾਈ ਕਰ ਸਕਦੇ। ਉਹਨਾਂ ਦੇ ਫਾਦਰ ਸਾਹਿਬ ਜਾਂ ਉਹਨਾਂ ਦੀ ਮੰਮੀ ਉਹਨਾਂ ਦੇ ਬੇਸ ਤੇ ਜਿਹੜੀ ਹੈਗੇ ਨੇ ਰੈਜ਼ੀਡੈਂਸ ਸਰਟੀਫਿਕੇਟ ਜਿਹੜਾ ਹੈਗਾ ਬੇਟਾ ਉਹ ਕੀ ਕਰਦੇ ਨੇਗੇ? ਅਪਲਾਈ ਕਰਦੇ ਨੇ, ਠੀਕ ਹੈ। ਇਹਦੇ ਵਿੱਚ ਦੋ ਟਰਮਸ ਹੁੰਦੀਆਂ ਨੇ, ਇੱਕ ਬਿਨੇਕਾਰ ਹੁੰਦਾ, ਇੱਕ ਜਿਹੜਾ ਹੈਗਾ ਬੈਨੀਫੀਸ਼ੀਅਰੀ ਹੁੰਦਾ। ਮੈਂ ਤੁਹਾਨੂੰ ਅਗਲੀ ਸਲਾਈਡ ਤੇ ਐਕਸਪਲੇਨ ਕਰਦੀ ਹਾਂ, ਫਿਲਹਾਲ ਡਾਕੂਮੈਂਟ ਸਮਝੋ। ਅੱਗੇ ਬੇਟਾ copy of proof of date of birth, ਹਨਾ, ਆਪਣੀ ਆਬਵੀਅਸਲੀ ਆਪਣਾ ਜਨਮ ਮਿਤੀ ਦੇ ਸਬੂਤ ਹੈਗੇ ਨੇ, ਆਪਣੇ ਕੋਲ ਆਪਣਾ ਜਨਮ ਸਰਟੀਫਿਕੇਟ ਹੈਗਾ, ਉਹਦੀ ਬੇਟਾ ਕਾਪੀ ਲੱਗੂਗੀ, ਇਹ ਜ਼ਰੂਰੀ ਹੈ। ਉਸ ਤੋਂ ਬਾਅਦ ਰਜੇ copy of verification certificate from sarpanch. ਬੇਟਾ ਤੁਸੀਂ ਕੀ ਤੋਂ ਵੈਰੀਫਾਈ ਕਰਾਇਆ ਹੈ? ਵੈਰੀਫਾਈ ਦਾ ਮਤਲਬ ਆਪਾਂ ਨੇ ਮੋਹਰ ਲਵਾਉਣੀ ਹੈ ਕਿ ਹਾਂਜੀ ਅਸੀਂ ਰਹਿ ਰਹੇ ਹਾਂ ਪੰਜਾਬ ਦੇ ਵਿੱਚ, ਠੀਕ ਹੈ। ਤੁਸੀਂ ਹੁਣੇ ਸਰਪੰਚ ਤੋਂ ਬਣਵਾਇਆ ਹੈ ਕਿ ਆਪਣੇ ਜਿਹੜਾ ਤੁਹਾਨੂੰ ਤਹਿਸੀਲ ਪੈਂਦੀ ਹੈ ਉਹਦੇ ਪਟਵਾਰੀ ਤੋਂ ਬਣਾਇਆ, ਜਾਂ ਹੈੱਡ ਆਫ ਡਿਪਾਰਟਮੈਂਟ HOD ਤੋਂ ਬਣਾਇਆ, ਜਾਂ ਫਿਰ ਤੁਸੀਂ ਮਿਊਨਿਸਪਲ ਕਾਉਂਸਲਰ MC ਤੋਂ ਬਣਾਇਆ। MC ਕੀ ਮਤਲਬ? ਜਿਵੇਂ ਪਿੰਡਾਂ 'ਚ ਸਰਪੰਚ ਹੁੰਦੇ, ਉਵੇਂ ਸ਼ਹਿਰਾਂ ਦੇ ਵਿੱਚ MC ਹੁੰਦੇ ਆ, ਮਿਊਨਿਸਪਲ ਕਾਉਂਸਲਰ, ਠੀਕ ਹੈ। ਸੋ ਬੇਟਾ ਜਿੰਨਾ ਤੋਂ ਵੀ ਤੁਸੀਂ ਨੇ ਆਪਣੇ ਡਾਕੂਮੈਂਟ ਤੇ ਸਾਈਨ ਕਰਾਇਆ ਹੈ, ਉਹਨਾਂ ਦਾ ਜਿਹੜਾ ਕਾਪੀ ਆਫ ਵੈਰੀਫਿਕੇਸ਼ਨ ਸਰਟੀਫਿਕੇਟ, ਇੱਕ ਪੱਤਰ ਹੁੰਦਾ, ਉਹ ਤੇ ਉਹਨਾਂ ਦੇ ਸਾਈਨ ਵਗੈਰਾ ਲੱਗਦੇ ਹੁੰਦੇ ਆ, ਉਹ ਜ਼ਰੂਰੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਦੋ ਬੇਟਾ ਇੱਛਕ ਨੇ, ਯਾਨੀ ਕਿ ਆਪਸ਼ਨਲ ਨੇ, ਯਾਨੀ ਇਹ ਡਾਕੂਮੈਂਟ ਤੁਸੀਂ ਨਾਲ ਲਗਾਉਣੇ ਆ ਲਗਾ ਸਕਦੇ ਹੋ, ਨਹੀਂ ਲਗਾਉਣੇ ਰਹਿਣ ਦਿਓ। ਇੱਕ ਤਾਂ ਹੈਗੀ ਕਾਪੀ ਆਫ ਸਕੂਲ ਸਰਟੀਫਿਕੇਟ, ਇੱਕ ਕੋਈ ਵੀ ਹੋਰ ਡਾਕੂਮੈਂਟ ਹੈ ਨਾ, ਘਰਦਿਆਂ ਦਾ ਲਗਾਤਾ ਹਨਾ, ਮਤਲਬ ਆਧਾਰ ਕਾਰਡ ਜਾਂ ਪੈਨ ਕਾਰਡ ਜਾਂ ਕੁਝ ਵੀ ਲਗਾਤਾ, ਬਟ ਮੈਂਡੇਟਰੀ ਨਹੀਂ ਹੈ, ਇਹ ਆਪਸ਼ਨਲ ਹੈ, ਇਸ ਲਈ ਆਪਾਂ ਫਿਲਹਾਲ ਇਹਨਾਂ ਨੂੰ ਛੱਡ ਦਿੰਦੇ ਆ। ਫਿਲਹਾਲ ਲਈ ਤੁਹਾਡੇ ਕੋਲ ਅਗਰ ਇਹ ਤਿੰਨ ਡਾਕੂਮੈਂਟਸ ਨੇ, then you are ready to apply for the resident certificate. ਹੁਣ ਜਿਹੜੀ ਗੱਲ ਕਰੀਏ ਪ੍ਰਾਈਸ ਦੀ ਹਨਾ, ਤਾਂ ਰੈਜ਼ੀਡੈਂਟ ਸਰਟੀਫਿਕੇਟ ਦੀ ਗਵਰਨਮੈਂਟ ਫੀਸ 10 ਰੁਪਏ, ਪ੍ਰੋਸੈਸਿੰਗ ਫੀਸ 65 ਤੇ ਟੋਟਲ 75 ਹੈ। ਗੂਗਲ ਤੇ ਵੀ ਫਿਲਹਾਲ ਇੰਨੀ ਹੀ ਆ ਰਹੀ ਹੈ, ਹੁਣ ਥੋੜੀ ਬਹੁਤ ਚੇਂਜ ਹੋ ਗਈ ਹੋਵੇ, ਉਹਦੇ ਲਈ ਮੈਂ ਹਜੇ ਕਨਫਰਮ ਨਹੀਂ ਆ, ਬਟ ਜਿੰਨੀ ਕੁ ਬੇਸ ਤੇ ਮੈਂ ਸਰਚ ਕੀਤੀ ਹੈ, ਮੈਨੂੰ ਆਲਮੋਸਟ ਹਜੇ ਤੱਕ 75 ਰੁਪਏ ਹੀ ਮਿਲਿਆ। ਇੱਕ ਪਾਸੇ 85 ਰੁਪਏ ਵੀ ਸੀਗਾ, ਬਟ ਕੁੱਲ ਮਿਲਾ ਕੇ ਤੁਹਾਡੀ ਬੇਟਾ 100 ਰੁਪਈਆਂ ਤੋਂ ਘੱਟ 'ਚ ਹੀ ਕੰਮ ਹੋ ਜਾਊਗਾ। ਹੁਣ ਰਜੇ ਇੱਕ ਮਿੰਟ, ਮੈਂ ਥੋੜਾ ਲੈਪਟਾਪ ਚਾਰਜ ਲਗਾਤਾ, ਅਦਰਵਾਈਜ਼ ਬੰਦ ਹੋ ਜਾਏਗਾ। Just give me 1 minute, just give me a 1 minute. Okay, so ਇਹਦੇ ਵਿੱਚ ਰਜੇ ਹੁਣ ਜਿਹੜਾ ਰੈਜ਼ੀਡੈਂਟ ਸਰਟੀਫਿਕੇਟ ਹੈ, ਇਹਨੂੰ ਅਪਲਾਈ ਕਰਨ ਦੇ ਬੇਟਾ ਦੋ ਤਰੀਕੇ ਨੇ। ਕਿਹੜੇ ਕਿਹੜੇ ਦੋ ਤਰੀਕੇ ਨੇ ਬੇਟਾ? ਪਹਿਲਾ ਤਰੀਕਾ ਤਾਂ ਹੈਗਾ ਜਾਨੀ ਆਪਾਂ ਜਿਹੜੇ ਸੇਵਾ ਕੇਂਦਰ ਬਣੇ ਹੋਏ ਨੇ ਹਨਾ, ਜਿਹੜੇ ਸੁਵਿਧਾ ਕੇਂਦਰ ਬਣੇ ਹੋਏ ਨੇ, ਉੱਥੇ ਜਾ ਕੇ ਬੇਟਾ ਅਪਲਾਈ ਕਰ ਸਕਦੇ ਹਾਂ। ਦੂਸਰਾ ਤਰੀਕਾ ਰਾਜੇ ਆਪਾਂ ਇਹਨੂੰ ਕੀ ਕਰ ਸਕਦੇ ਹਾਂ? ਆਨਲਾਈਨ ਵੀ ਅਪਲਾਈ ਕਰ ਸਕਦੇ ਹਾਂ। ਹੁਣ ਆਨਲਾਈਨ ਜਾਂ ਤਾਂ ਤੁਸੀਂ ਕਿਸੇ ਕੈਫੇ ਵਗੈਰਾ ਦੇ ਵਿੱਚ ਜਾ ਕੇ ਕਰ ਸਕਦੇ ਹੋ, ਠੀਕ ਹੈ, ਨਹੀਂ ਤੁਸੀਂ ਸੇਵਾ ਕੇਂਦਰ 'ਚ ਵੀ ਜਾ ਕੇ ਕਰ ਸਕਦੇ ਹੋ। ਕਿੰਨੇ ਕੁ ਸਮੇਂ 'ਚ ਬਣ ਕੇ ਆ ਜਾਏਗਾ ਬੇਟਾ? ਅਕੋਰਡਿੰਗ ਟੂ the Google ਜਿਹੜਾ ਆਪਣਾ ਪੰਜਾਬ ਦਾ ਰੈਜ਼ੀਡੈਂਟ ਸਰਟੀਫਿਕੇਟ ਹੈ, ਉਹਦੀ ਜਿਹੜੀ ਟਾਈਮਲਾਈਨ ਹੈ ਉਹ 15 ਕੁ ਦਿਨਾਂ ਦੀ ਹੈ, ਠੀਕ ਹੈ। 15 ਕੁ ਦਿਨਾਂ ਦੇ ਵਿੱਚ ਬੇਟਾ ਜਿਹੜਾ ਇਹ ਸਰਟੀਫਿਕੇਟ ਹੈ ਬਣ ਕੇ ਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਇੱਕ ਗੱਲ ਦੱਸੀ ਸੀ, ਉਹ ਮੈਂ ਤੁਹਾਨੂੰ ਇੱਕ ਦੱਸਦੀ ਹਾਂ।
ਇਹਦੇ ਵਿੱਚ ਦੇਖੋ, ਤੁਸੀਂ ਸਾਰੇ 18 ਪਲੱਸ ਨਹੀਂ ਹੈਗੇ, ਤੁਸੀਂ 18 ਮਾਈਨਸ ਹੋ, ਠੀਕ ਹੈ? ਆਪਾਂ 18 ਮਾਈਨਸ ਲਿਖ ਦਿੰਦੇ ਆ, ਤੁਸੀਂ 18 ਸਾਲ ਤੋਂ ਘੱਟ ਹੋਗੇ, ਠੀਕ ਹੈ ਜੀ? ਹੁਣ ਬੇਟਾ, ਇਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਹੁੰਦਾ ਐਪਲੀਕੈਂਟ, ਐਪਲੀਕੈਂਟ ਜਿਹਨੂੰ ਬੇਟਾ ਪੰਜਾਬੀ ਚ ਕਹਿੰਦੇ ਨੇ ਬਿਨੇਕਾਰ। ਕੀ ਕਹਿੰਦੇ ਨੇ ਪੁੱਤਰ ਜੀ? ਬਿਨੇਕਾਰ। ਔਰ ਬੇਟਾ, ਇੱਕ ਹੋਰ ਟਰਮ ਹੁੰਦੀ ਹੈ ਜਿਹਨੂੰ ਕਹਿੰਦੇ ਨੇ ਬੈਨੀਫੀਸ਼ਰੀ। ਬੈਨੀਫੀਸ਼ਰੀ ਜਿਹੜਾ ਕੀ ਕਰ ਰਿਹਾ ਬੇਟਾ? ਜਿਹੜਾ ਲਾਭ ਲੈ ਰਿਹਾ। ਬੈਨੀਫੀਸ਼ਰੀ ਜਿਹਨੂੰ ਬੇਟਾ ਪੰਜਾਬੀ ਚ ਬੋਲਦੇ ਨੇ ਲਾਭ ਪਾਤਰ, ਠੀਕ ਹੈ? ਹੁਣ ਤੁਸੀਂ ਬੇਟਾ ਹੈਗੇ 18 ਸਾਲ ਤੋਂ ਘੱਟ, ਤਾਂ ਬੇਟਾ ਜਿਹੜਾ ਤੁਹਾਡਾ ਇਹ ਪੰਜਾਬ ਰੈਜ਼ੀਡੈਂਟ ਸਰਟੀਫਿਕੇਟ ਹੈ, ਤੁਹਾਡੇ ਫਾਦਰ ਸਾਹਿਬ ਆਪਣੇ ਲੈਵਲ ਤੇ ਅਪਲਾਈ ਕਰ ਰਹੇ ਨੇ ਕਿ ਜੀ ਮੈਂ ਆਹਾਂਗਾ, ਮਤਲਬ ਆਪਣਾ ਮੰਨ ਲਓ ਕੁਝ ਵੀ ਨਾਮ ਲੈ ਕੇ ਕਿ ਮੇਰਾ ਬੱਚਾ ਜਿਹੜਾ ਹੈਗਾ ਇਹਨੂੰ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਦਿੱਤਾ ਜਾਵੇ। ਤਾਂ ਬੇਟਾ, ਤੁਹਾਡੇ ਕੇਸ ਦੇ ਵਿੱਚ ਜਿਹੜਾ ਐਪਲੀਕੈਂਟ ਵਾਲਾ ਜਿਹੜਾ ਕੁਝ ਵੀ ਹੋਏਗਾ, ਤੁਹਾਨੂੰ ਮੈਂ ਅੱਗੇ ਜਾ ਕੇ ਉਹ ਫਾਰਮ ਦਿਖਾਉਣੀ ਆ। ਐਪਲੀਕੈਂਟ ਜਾਂ ਬਿਨੇਕਾਰ ਦੇ ਵਿੱਚ ਜਿਹੜੀ ਵੀ ਚੀਜ਼ ਹੋਏਗੀ ਬੇਟਾ, ਉਹ ਤੁਸੀਂ ਆਪਣੇ ਫਾਦਰਸ ਦੀਆਂ ਡਿਟੇਲ ਭਰੋਗੇ। ਅਗਰ ਤੁਸੀਂ ਆਪਣੇ ਮੰਮੀ ਦੇ ਬੇਸ ਤੇ ਅਪਲਾਈ ਕਰ ਰਹੇ ਹੋ, ਤਾਂ ਤੁਸੀਂ ਆਪਣੇ ਮਦਰ ਦੀਆਂ ਡਿਟੇਲਸ ਭਰੋਗੇ ਬੇਸਡ ਅਪਨ your applicant, ਠੀਕ ਹੈ ਜੀ? ਹੁਣ ਬੇਟਾ, ਬੈਨੀਫੀਸ਼ੀਅਰੀ ਕੌਣ ਹੈ? ਬੈਨੀਫੀਸ਼ੀਅਰੀ ਯਾਨੀ ਕਿ ਲਾਭ ਪਾਤਰ ਕੌਣ ਹੈ? ਲਾਭ ਪਾਤਰ ਹੈ ਬੇਟਾ ਸਟੂਡੈਂਟ, ਯਾਨੀ ਕਿ ਜਿੱਥੇ ਵੀ ਬੈਨੀਫੀਸ਼ੀਅਰੀ ਦੀਆਂ ਡਿਟੇਲਸ ਆਉਣਗੀਆਂ, ਉੱਥੇ ਬੱਚੇ ਦੀਆਂ ਡਿਟੇਲਸ ਆਉਣਗੀਆਂ, ਯਾਨੀ ਕਿ ਤੁਹਾਡੀਆਂ ਡਿਟੇਲਸ ਆਉਣਗੀਆਂ, ਕਿਉਂਕਿ ਤੁਸੀਂ ਕੀ ਹੋਗੇ? ਤੁਸੀਂ ਨਾਬਾਲਗ ਹੋ, ਤੁਸੀਂ 18 ਸਾਲ ਤੋਂ ਘੱਟ ਹੋ, ਹਜੇ ਤੁਸੀਂ ਆਪਣਾ ਜਿਹੜਾ ਰੈਜ਼ੀਡੈਂਟ ਸਰਟੀਫਿਕੇਟ ਹੈ ਉਹ ਖੁਦ ਅਪਲਾਈ ਨਹੀਂ ਕਰ ਸਕਦੇ। ਹੁਣ ਮੈਂ ਤੁਹਾਨੂੰ ਉਹ ਸਰਟੀਫਿਕੇਟ ਤੇ ਲੈ ਕੇ ਚੱਲਦੀ ਹਾਂ, just give me a second. ਠੀਕ ਹੈ, ਇਹਦੀ ਜਿਹੜੀ PDF ਹੈ ਮੈਂ ਤੁਹਾਨੂੰ ਨਾ ਟੈਲੀਗ੍ਰਾਮ ਦੇ ਵਿੱਚ ਸਾਂਝੀ ਕਰ ਦੂੰਗੀ, ਉੱਥੋਂ ਤੁਸੀਂ ਦੇਖ ਲਿਓ, ਠੀਕ ਹੈ ਬੇਟਾ? ਇਹ ਜਿਹੜੀ ਹੈਗੀ ਹੈ ਮੈਂਨੇ ਵੈਬਸਾਈਟ ਤੋਂ, ਜਿਹੜਾ ਹੈਗਾ ਗਵਰਨਮੈਂਟ ਆਫ ਪੰਜਾਬ the website ਹੈ, ਉਹਦੇ ਤੋਂ ਜਿਹੜਾ ਹੈਗਾ ਮੈਂਨੇ ਇਹ ਡਾਊਨਲੋਡ ਕੀਤੀ ਹੈ PDF। 7 ਕੁ ਪੰਨਿਆਂ ਦੀ ਹੈ। ਇਹਨੂੰ ਤੁਸੀਂ ਨੇ ਕਢਾਉਣਾ ਹੁੰਦਾ ਆਫਲਾਈਨ, ਯਾਨੀ ਕਿ ਤੁਸੀਂ ਕਹਿ ਲਓ ਕਿ ਪੰਨਿਆਂ ਦੇ ਵਿੱਚ ਤੁਹਾਨੂੰ ਹਾਰਡ ਕਾਪੀ ਚਾਹੀਦੀ ਹੈ, ਉਹਦੇ ਵਿੱਚ ਆਪਾਂ ਇਹ ਸਾਰੀਆਂ ਡਿਟੇਲਸ ਭਰਨੀਆਂ ਹੁੰਦੀਆਂ ਨੇ। ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਆਫਿਸ ਯੂਜ਼ ਓਨਲੀ ਲਈ ਹੈ, ਤਾਂ ਆਹ ਸਾਰੀਆਂ ਚੀਜ਼ਾਂ ਫਿਲਹਾਲ ਤੁਸੀਂ ਆਫਿਸ ਯੂਜ਼ ਦੇ ਲਈ ਛੱਡ ਸਕਦੇ ਹੋ। ਅਗਰ ਬਲਾਕ ਤੇ ਤਹਿਸੀਲ ਭਰਨਾ ਭਰ ਦਿਓ, ਬਟ ਫਿਲਹਾਲ ਲਈ ਆਫਿਸ ਯੂਜ਼ ਹੈ ਤਾਂ ਆਪਾਂ ਇਹਨੂੰ ਛੱਡ ਦਿੰਦੇ ਹਾਂ। ਅੱਗੇ ਬੇਟਾ ਪਰਸਨਲ ਡਿਟੇਲਸ ਨੇ। ਹੁਣ ਦੇਖੋ, ਪਰਸਨਲ ਡਿਟੇਲਸ ਦੇ ਵਿੱਚ ਧਿਆਨ ਨਾਲ ਦੇਖੋ, ਆਹ ਜਿਹੜੀ ਹੈਗੀ ਹੈ ਗੱਲ ਕੀਤੀ ਗਈ ਹੈ ਬਿਨੇਕਾਰ ਦੀ ਤੇ ਆਹ ਗੱਲ ਕੀਤੀ ਗਈ ਹੈ ਲਾਭ ਪਾਤਰ ਦੀ। ਹੁਣ ਤੁਹਾਡੇ ਕੇਸ ਦੇ ਵਿੱਚ ਬੇਟਾ ਬਿਨੇਕਾਰ ਕੌਣ ਨੇ? ਤੁਹਾਡੇ ਫਾਦਰ ਸਾਹਿਬ ਨੇਗੇ, ਠੀਕ ਹੈ ਜੀ? ਤਾਂ ਇੱਥੇ ਜਿਹੜੇ ਹੈਗੇ ਨੇ ਨੇਮ, ਤਾਂ ਇੱਥੇ ਤੁਹਾਡੇ ਫਾਦਰ ਸਾਹਿਬ ਦਾ ਨੇਮ ਆਏਗਾ, ਠੀਕ ਹੈ? ਫਾਦਰ ਨੇਮ ਆਏਗਾ। ਅਗਰ ਤੁਸੀਂ ਆਪਣੇ ਮਦਰ ਵੱਲੋਂ ਅਪਲਾਈ ਕਰਵਾ ਰਹੇ ਹੋ ਤਾਂ ਤੁਹਾਡੇ ਮਦਰ ਦਾ ਨੇਮ ਆ ਜਾਏਗਾ। ਫਿਰ ਬੇਟਾ ਬਿਨੇਕਾਰ ਦਾ ਪਤਾ, ਬਿਨੇਕਾਰ ਹੁਣ ਕੌਣ ਹੈ? ਫਾਦਰ ਸਾਹਿਬ। ਫਾਦਰ ਸਾਹਿਬ ਦਾ ਐਡਰੈਸ ਬੇਟਾ ਜਿਹੜਾ ਵੀ ਇੱਥੇ ਹੋਏਗਾ ਤੁਸੀਂ ਉਹ ਨਾਲ ਲਿਖ ਦਿਓ। ਰਿਲੇਸ਼ਨ ਵਿਦ ਬੈਨੀਫੀਸ਼ੀਅਰੀ, ਬਿਨੇਕਾਰ ਦਾ ਲਾਭ ਪਾਤਰ ਨਾਲ ਰਿਸ਼ਤਾ, ਤਾਂ ਬੇਟਾ ਕੀ ਰਿਸ਼ਤਾ? ਅਗਰ ਤਾਂ ਫਾਦਰ ਸਾਹਿਬ ਵੱਲੋਂ ਅਪਲਾਈ ਕਰ ਰਹੇ ਹੋ ਤਾਂ ਫਾਦਰ, ਔਰ ਨਹੀਂ ਮਦਰ ਆ ਜਾਏਗਾ, ਠੀਕ ਹੈ ਜੀ? ਓਕੇ, ਹੁਣ ਪਰਸਨਲ ਡਿਟੇਲਸ ਨੇ। ਪਰਸਨਲ ਡਿਟੇਲਸ ਦੇ ਵਿੱਚ ਕੀ ਭਰਨਾ ਹੁੰਦਾ? ਇੱਥੇ ਦੇਖੋ ਫੋਟੋ ਲੱਗ ਜੇਗੀ, self attested photocopy of beneficiary. Beneficiary ਮਤਲਬ ਤੁਹਾਡੀ ਫੋਟੋ, ਬੱਚੇ ਦੀ ਫੋਟੋ, ਠੀਕ ਹੈ? ਇੱਥੇ ਲਿਖ ਕੇ ਰੱਖ ਲਓ ਕਿਤੇ ਕਿ ਬੈਨੀਫੀਸ਼ੀਅਰੀ ਦਾ ਮਤਲਬ ਕੀ ਹੈ ਔਰ ਐਪਲੀਕੈਂਟ ਦਾ ਮਤਲਬ ਕੀ ਹੈ। ਓਕੇ, ਉਸ ਤੋਂ ਬਾਅਦ ਰਜੇ ਹੁਣ ਤੁਸੀਂ ਇੱਥੇ ਲਾਭ ਦੀਆਂ ਡਿਟੇਲਸ ਭਰਨੀਆਂ ਨੇ, ਯਾਨੀ ਕਿ ਇੱਥੇ ਬੇਟਾ ਤੁਹਾਡਾ ਨਾਮ ਆਏਗਾ, ਜਿਵੇਂ ਮੰਨ ਲਓ ਮੇਰਾ ਨਾਮ ਜਸ਼ਨਪ੍ਰੀਤ ਕੌਰ ਇੱਥੇ ਆ ਜਾਏਗਾ। ਫਿਰ ਬੇਟਾ ਤੁਹਾਡਾ ਜੈਂਡਰ ਆ ਜਾਏਗਾ, male, female, upon up to you, ਠੀਕ ਹੈ। ਉਸ ਤੋਂ ਬਾਅਦ ਡੇਟ ਆਫ ਬਰਥ, ਤੁਸੀਂ ਇੱਥੇ ਆਪਣੀ ਪੂਰੀ ਜਿਹੜੀ ਹੈਗੀ ਹੈ ਡੇਟ ਆਫ ਬਰਥ ਭਰਨੀ ਹੈ, ਠੀਕ ਹੈ ਜੀ। ਔਰ ਜਿਹੜੀ ਹੈਗੀ ਤੁਸੀਂ ਆਪਣੀ ਪੂਰੀ ਡੇਟ ਆਫ ਬਰਥ ਭਰ ਦਿਓ ਜਿੰਨੀ ਤੁਹਾਡੀ ਹੈਗੀ ਹੈ। ਆਹ ਕਾਲਮ ਆਪਣੇ ਕੰਮ ਦਾ ਨਹੀਂ ਹੈ, ਜਿੱਥੇ ਸਟਾਰ ਲੱਗਿਆ ਹੋਇਆ ਉਹ ਆਪਾਂ ਜ਼ਰੂਰ ਜ਼ਰੂਰ ਭਰਨਾ, ਠੀਕ ਹੈ। ਇਹਨੂੰ ਛੱਡ ਸਕਦੇ ਹੋ, ਆਪਣੇ ਕੰਮ ਦਾ ਨਹੀਂ ਹੈ। ਫਿਰ ਤੁਸੀਂ ਆਪਣਾ ਜਨਮ ਸਥਾਨ, ਅਗਰ ਤੁਹਾਨੂੰ ਪਤਾ ਹੈ ਕਿ ਤੁਹਾਡਾ ਜਨਮ ਸਥਾਨ ਕੀ ਹੈ ਲਿਖ ਦਿਓ, ਨਹੀਂ ਪਤਾ ਛੱਡ ਦਿਓ, because ਇਹ ਵੀ ਕੰਪਲਸਰੀ ਨਹੀਂ ਹੈ। ਫਿਰ ਬੇਟਾ ਪਿਤਾ ਦਾ ਨਾਮ ਭਰਨਾ ਤਾਂ ਦੇਖੋ ਇੱਥੇ ਆਪਣੇ ਫਾਦਰ ਸਾਹਿਬ ਦਾ ਨੇਮ ਆ ਜਾਏਗਾ, ਜੋ ਵੀ ਤੁਹਾਡੇ ਫਾਦਰ ਸਾਹਿਬ ਦਾ ਨਾਮ ਹੋਇਆ ਤੁਸੀਂ ਲਿਖੋਗੇ। ਫਿਰ ਬੇਟਾ ਆਪਾਂ ਮਾਤਾ ਦਾ ਨਾਮ ਲਿਖਣਾ, ਆਪਣੇ ਜਿਹੜੇ ਮਦਰ ਨੇ ਉਹਨਾਂ ਦਾ ਨੇਮ। ਫਿਰ ਬੇਟਾ ਇੱਥੇ ਆਪਣਾ ਐਡਰੈਸ ਆ ਜਾਏਗਾ, ਠੀਕ ਹੈ। ਜਿਹੜਾ ਵੀ ਆਪਣਾ ਐਡਰੈਸ ਹੈ ਤਾਂ ਤੁਸੀਂ ਪ੍ਰੋਪਰ ਐਡਰੈਸ ਲਿਖਣਾ ਜੋ ਆਧਾਰ ਕਾਰਡ ਤੇ ਹੁੰਦਾ, BPO ਕਰਕੇ, ਹੈ ਨਾ, ਉਹ ਵਾਲਾ ਸਾਰਾ ਇੱਥੇ ਐਡਰੈਸ ਆ ਜਾਏਗਾ। ਫਿਰ ਤੁਹਾਡੇ ਏਰੀਆ ਦਾ ਪਿੰਨ ਕੋਡ ਕੀ ਹੈ ਉਹ ਇੱਥੇ ਆ ਜਾਏਗਾ, ਠੀਕ ਹੈ ਜੀ। ਤੁਹਾਡਾ ਜ਼ਿਲ੍ਹਾ ਕਿਹੜਾ ਪੈਂਦਾ, ਜਿਵੇਂ ਜਿਹੜਾ ਸਾਡਾ ਜ਼ਿਲ੍ਹਾ ਉਹ ਹੈਗਾ ਸੰਗਰੂਰ, ਤਾਂ ਇੱਥੇ ਅਸੀਂ ਸੰਗਰੂਰ ਭਰ ਦਾਂਗੇ। ਫਿਰ ਮੈਰੀਟਲ ਸਟੇਟਸ, ਬੇਟਾ ਵਿਆਹੇ ਹੋਏ ਹੋ ਕਿ ਨਹੀਂ ਵਿਆਹੇ ਹੋਏ? ਹਜੇ 18 ਸਾਲ ਤੋਂ ਘੱਟ ਆ ਤਾਂ ਫਿਰ ਕਿੱਥੇ ਵਿਆਹੇ ਹੋਵਾਂਗੇ, ਠੀਕ ਹੈ। ਤਾਂ ਆਪਾਂ ਇੱਥੇ ਕੀ ਲਿਖ ਦਾਂਗੇ ਕਿ ਅਸੀਂ ਕੀ ਆ ਜੀ, ਅਨਮੈਰਿਡ। ਅਨਮੈਰਿਡ ਹੈ ਤਾਂ ਸਾਡੀ ਪਤੀ ਪਤਨੀ ਦਾ ਕੋਈ ਚਾਂਸ ਹੀ ਨਹੀਂ ਹੈ, ਤਾਂ ਇਹ ਤਾਂ ਆਪਾਂ ਖਾਲੀ ਛੱਡ ਦਾਂਗੇ। ਈਮੇਲ ਆਈਡੀ ਭਰਨੀ ਹੈ ਭਰ ਸਕਦੇ ਹੋ, ਨਹੀਂ ਭਰਨੀ ਕੋਈ ਚੱਕਰ ਨਹੀਂ, ਬਟ ਫਿਰ ਵੀ ਇੱਥੇ ਆਪਣੀ ਈਮੇਲ ਆਈਡੀ ਭਰ ਦਿਓ ਕਿਉਂਕਿ ਸਾਰਿਆਂ ਕੋਲ ਹੋਏਗੀ ਹੀ ਈਮੇਲ ਆਈਡੀ, ਘਰਦਿਆਂ ਦੀ ਵੀ ਭਰ ਸਕਦੇ ਹੋ। ਔਰ ਇੱਥੇ ਆਪਣਾ ਕੰਟੈਕਟ ਨੰਬਰ, ਹੁਣ ਤੁਹਾਡਾ ਤਾਂ ਕੰਟੈਕਟ ਨੰਬਰ ਹੋਏਗਾ ਨਹੀਂ, ਤਾਂ ਆਬਵੀਅਸਲੀ ਆਪਣੇ ਫਾਦਰ ਸਾਹਿਬ ਦਾ ਜਿਹੜਾ ਕੰਟੈਕਟ ਨੰਬਰ ਹੈ, ਕਿਉਂਕਿ ਡਿਟੇਲਸ ਵਗੈਰਾ ਇਹ 'ਤੇ ਹੀ ਆਉਂਦੀਆਂ ਨੇ ਕਿ ਤੁਹਾਡਾ ਜਿਹੜਾ ਇਹ ਫਾਈਲ ਹੈ ਉਹ ਰਿਜੈਕਟ ਹੋ ਗਈ ਕਿ ਐਕਸੈਪਟ ਹੋ ਗਈ, ਕਿੱਥੇ ਕੁ ਤੱਕ ਪਹੁੰਚ ਗਈ, ਸਾਰਾ ਇਸ ਨੰਬਰ ਤੇ ਡਾਟਾ ਆਊਗਾ। ਆਪਣੇ ਫਾਦਰ ਸਾਹਿਬ ਦਾ ਨੰਬਰ ਭਰ ਦਿਓ। ਹੁਣ ਉਸ ਤੋਂ ਬਾਅਦ ਵੋਟਰ ਆਈਡੀ ਕਾਰਡ ਨੰਬਰ ਜ਼ਰੂਰੀ ਨਹੀਂ ਹੈ ਕਿਉਂਕਿ ਸਟਾਰ ਮਾਰਕ ਨਹੀਂ ਹੈ, ਬਟ ਫਿਰ ਵੀ ਅਗਰ ਤੁਸੀਂ ਆਪਣੇ ਫਾਦਰ ਸਾਹਿਬ ਦਾ ਵੋਟਰ ਆਈਡੀ ਕਾਰਡ ਭਰਨਾ ਤਾਂ ਇੱਥੇ ਤੁਸੀਂ ਭਰ ਸਕਦੇ ਹੋ। ਆਧਾਰ ਨੰਬਰ ਤੁਸੀਂ ਇੱਥੇ ਆਪਣਾ ਜਿਹੜਾ ਹੈਗਾ ਭਰ ਸਕਦੇ ਹੋ। ਇਹ ਬਾਕਸ ਖਾਲੀ ਛੱਡ ਸਕਦੇ ਹੋ, ਤੁਹਾਡੇ ਕੰਮ ਦਾ ਨਹੀਂ ਹੈ, ਇਹ ਵੱਡਿਆਂ ਲਈ ਹੈ, ਮਤਲਬ ਜੇ ਕਿਸੇ ਨੂੰ ਲੋੜ ਪੈਂਦੀ ਹੈ, ਪਰ ਤੁਹਾਡੇ ਲੈਵਲ ਤੇ ਨਹੀਂ ਹੈ। ਅੱਗੇ ਦੇਖੋ, ਮੋਡ ਆਫ ਡਿਲੀਵਰੀ, ਕਹਿੰਦੇ ਤੁਸੀਂ ਅਦਾਇਗੀ ਦਾ ਤਰੀਕਾ ਕੀ ਚਾਹੁੰਦੇ ਹੋ, ਵੀ ਤੁਹਾਡੇ ਘਰੇ ਡਾਕ ਨਾਲ ਆਵੇ, ਜੇ ਤਾਂ ਤੁਹਾਨੂੰ ਐਂ ਆ ਵੀ ਤੁਹਾਡੇ ਕੋਲ ਖੁੱਲ੍ਹਾ ਟਾਈਮ ਆ ਵੀ ਕੋਈ ਚੱਕਰ ਨਹੀਂ ਜਦੋਂ ਮਰਜ਼ੀ ਆ ਜੇ, ਤਾਂ ਡਾਕ ਨਾਲ ਕਰ ਦਿਓ, ਨਹੀਂ ਥੋੜ੍ਹਾ ਜਲਦੀ ਚਾਹੀਦਾ ਸਾਨੂੰ ਤਾਂ ਆਪਾਂ ਸੇਵਾ ਕੇਂਦਰ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਐਪਲੀਕੇਸ਼ਨ ਪ੍ਰੋਸੈਸਿੰਗ ਆਫਿਸ ਬੇਟਾ ਕਿੱਥੇ ਹੈ, ਜਿਹੜੇ ਵੀ ਦਫ਼ਤਰ 'ਚ ਤੁਸੀਂ ਅਪਲਾਈ ਕੀਤਾ, ਮੰਨ ਲਓ ਅਸੀਂ ਧੂਰੀ ਵਾਲੇ ਜਿਹੜਾ ਹੈਗਾ ਸੇਵਾ ਕੇਂਦਰ ਤੋਂ ਕੀਤਾ, ਧੂਰੀ ਨਹੀਂ ਜਿਹੜਾ ਤੁਹਾਡੇ ਸੰਗਰੂਰ ਹੈ, ਜਿਹੜੇ ਵੀ ਏਰੀਏ 'ਚ ਹੋਇਆ ਬੇਟਾ ਤੁਸੀਂ ਉੱਥੋਂ ਕਰਕੇ ਉੱਥੇ ਤੁਸੀਂ ਆਪਣਾ ਇਹ ਸ਼ਹਿਰ ਜੋ ਵੀ ਆਪਣਾ ਪਿੰਡ ਹੈ ਪੈਂਦਾ ਉੱਥੇ ਤੁਸੀਂ ਇਹ ਕਰ ਦਿਓ। ਉਸ ਤੋਂ ਬਾਅਦ ਰਜੇ ਆਹ ਵਾਲਾ ਜਿਹੜਾ ਪੇਜ ਹੈ ਇਹ ਕਾਫੀ ਇੰਪੋਰਟੈਂਟ ਹੈ, ਠੀਕ ਹੈ। ਇੱਥੇ ਤੁਸੀਂ ਨੇ ਕਿਵੇਂ ਜੇ ਲਿਖਣਾ ਹੁੰਦਾ ਹੈ, ਜਿਸ ਪਤੇ ਲਈ ਸਰਟੀਫਿਕੇਟ ਅਪਲਾਈ ਕੀਤਾ ਗਿਆ ਹੈ ਉਸ ਪਤੇ ਤੇ ਰਹਿਣ ਦਾ ਸਮਾਂ ਕੀ ਹੈ, ਕਿੱਥੋਂ ਤੋਂ ਰਹਿ ਰਹੇ ਹੋ। ਤਾਂ ਬੇਟਾ ਮਤਲਬ ਅਗਰ ਤੁਸੀਂ ਜਨਮ ਤੋਂ ਲੈ ਰਹੇ ਹੋ ਤਾਂ ਤੁਸੀਂ ਇੱਥੇ ਲਿਖਣਾ ਗਾ ਜਨਮ ਤੋਂ, ਵੀ ਅਸੀਂ ਆਪਣੇ ਜਨਮ ਤੋਂ ਰਹਿ ਰਹੇ ਹਾਂਗੇ, ਠੀਕ ਹੈ ਜੀ। ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕਿਤੇ ਸ਼ਿਫਟ ਕੀਤਾ ਹੋਏਗਾ ਜਾਂ ਕੁਛ ਇੱਦਾਂ ਦਾ, ਅਗਰ ਸ਼ਿਫਟ ਕੀਤਾ ਤਾਂ ਉਹਦੇ ਹਿਸਾਬ ਨਾਲ ਲਿਖਣਾ ਪਏਗਾ, ਬਟ ਅਗਰ ਜਨਮ ਤੋਂ ਰਹਿ ਰਹੇ ਹੋ ਤਾਂ ਤੁਸੀਂ ਇੱਥੇ ਲਿਖੋਗੇ ਜਨਮ ਤੋਂ। ਫਿਰ ਬੇਟਾ 21ਵੇਂ ਪਾਸੇ ਕੀ ਲਿਖਿਆ, ਜਿਸ ਪਤੇ ਲਈ ਸਰਟੀਫਿਕੇਟ ਅਪਲਾਈ ਕੀਤਾ ਗਿਆ ਹੈ ਉਸ ਪਤੇ ਤੇ ਰਹਿਣਾ ਕਦੋਂ ਤੱਕ ਰਹੋਗੇ ਜਾਂ ਕੀ ਆ, ਤਾਂ ਬੇਟਾ ਆਪਾਂ ਇੱਥੇ ਲਿਖਣਾ ਹੁੰਦਾ ਗਾ ਕਿ ਅੱਜ ਤੱਕ, ਵੀ ਜਦੋਂ ਤੱਕ ਅਸੀਂ ਇਹ ਭਰ ਰਹੇ ਹਾਂਗੇ ਉਦੋਂ ਤੱਕ ਅਸੀਂ ਇਹ ਜਿਹੜਾ ਹੈਗਾ ਭਰ ਰਹੇ ਹਾਂ। ਇਹ ਸਾਰਿਆਂ ਨੇ ਜਨਮ ਤੋਂ ਅੱਜ ਤੱਕ ਭਰਨਾ, ਕਿਸੇ ਨੇ ਇਹ ਨਹੀਂ ਸੋਚਣਾ ਕਿ ਮੈਮ ਅਸੀਂ ਤਾਂ ਕੱਲ੍ਹ ਤੱਕ ਵੀ ਰਹਿਣਾ। ਸੋ ਇੱਦਾਂ ਦਾ ਕੋਈ ਲੌਜਿਕ ਨਹੀਂ ਲਾਉਣਾ, ਰੀਜ਼ਨਿੰਗ ਨਹੀਂ ਹੈਗੀ ਇਹ। ਇੱਥੇ ਤੁਸੀਂ ਅੱਜ ਤੱਕ ਭਰ ਸਕਦੇ ਹੋ।
ਜਾਂ ਫਿਰ ਜਿਵੇਂ ਵੀ ਫਾਰਮ ਭਰਨ ਤੱਕ ਜਾਂ ਕੁਝ ਵੀ ਇਦਾਂ ਦਾ, ਬਟ ਅੱਜ ਤੱਕ ਤੁਸੀਂ ਭਰਦੇ ਹੋ ਇਹ, ਠੀਕ ਹੈ। ਫਿਰ ਬੇਟਾ verification certificate number from sarpanch. ਬੇਟਾ ਸਰਪੰਚ, ਪਟਵਾਰੀ, HOD ਜਾਂ MC ਤੋਂ ਤੁਸੀਂ ਜਿਹੜਾ ਇੱਕ ਸਰਟੀਫਿਕੇਟ ਵੈਰੀਫਾਈ ਕਰਾਓਗੇ ਬੇਟਾ, ਉਹ ਸਰਟੀਫਿਕੇਟ ਦਾ ਇੱਕ ਨੰਬਰ ਹੋਏਗਾ, ਤੁਸੀਂ ਉਹ ਨੰਬਰ ਇੱਥੇ ਮੈਂਸ਼ਨ ਕਰਨਾ ਹੈ। Whether verification number is attach or not, ਬੇਟਾ ਇਹ ਅਟੈਚ ਹੋਏਗਾ ਤਾਂ ਸਾਰੇ ਆਪਾਂ ਸਾਰਾ ਕੁਝ ਅਟੈਚ ਕਰਨਾ, ਤਾਂ ਆਪਾਂ ਇੱਥੇ ਯੈਸ ਅਪਲਾਈ ਕਰਾਂਗੇ। ਫਿਰ ਬੇਟਾ ਅੱਗੇ ਆਏਗਾ ਵੈਰੀਫਿਕੇਸ਼ਨ ਅਥਾਰਟੀ ਕੌਣ ਹੈ, ਤੁਸੀਂ ਕੀ ਤੋਂ ਕਰਾਇਆ, ਸਰਪੰਚ ਤੋਂ ਕਰਾਇਆ, ਪਟਵਾਰੀ ਤੋਂ ਕਰਾਇਆ, ਬੇਟਾ ਉਹ ਤੁਸੀਂ ਇੱਥੇ ਲਿਖ ਦੋਗੇ, ਠੀਕ ਹੈ, ਪਟਵਾਰੀ ਤੋਂ ਕਰਾਇਆ। ਫਿਰ ਵੈਰੀਫਿਕੇਸ਼ਨ ਸਰਟੀਫਿਕੇਟ ਇਸ਼ੂ ਡੇਟ, ਬੇਟਾ ਜਦੋਂ ਪਟਵਾਰੀ ਸਾਹਿਬ ਸਾਈਨ ਕਰਦੇ ਨੇ ਤਾਂ ਉਹ ਇੱਕ ਤਰੀਕ ਪਾਉਂਦੇ ਨੇ ਬੇਟਾ, ਉਹ ਤਰੀਕ ਤੁਸੀਂ ਇੱਥੇ ਲਿਖ ਦੇਣੀ ਹੈ। ਫਿਰ to whom the verification certificate is issued, ਕਿਹਨੂੰ ਇਸ਼ੂ ਕੀਤਾ ਗਿਆ, ਪੜਤਾਲ ਪੱਤਰ ਕਿਸ ਵਿਅਕਤੀ ਨੂੰ ਜਾਰੀ ਕੀਤਾ ਗਿਆ ਹੈ, ਤਾਂ ਉਹ ਤੁਹਾਨੂੰ ਜਾਰੀ ਕੀਤਾ ਗਿਆ, ਇੱਥੇ ਤੁਹਾਡਾ ਨੇਮ ਆ ਜਾਏਗਾ, ਠੀਕ ਹੈ। ਜਾਰੀ ਕਰਨ ਵਾਲੇ ਦਾ ਜਿਹੜਾ ਅਹੁਦਾ ਹੈ ਉਹ ਕੀ ਆ ਜਾਏਗਾ? ਅਹੁਦਾ ਇੱਥੇ ਜਿਹੜਾ ਹੈਗਾ ਆਪਣੇ ਕੋਲ ਪਟਵਾਰੀ ਆ ਜਾਏਗਾ ਔਰ ਇਹਦੇ ਚੋਂ ਇੱਕ ਥਾਂ ਤੇ ਨੇਮ ਆਉਣਾ ਸੀ, ਠੀਕ ਹੈ। ਸੋ ਵੈਰੀਫਿਕੇਸ਼ਨ ਅਥਾਰਟੀ ਔਰ ਇਹਦੇ ਜਗ੍ਹਾ ਤੇ ਇੱਕ ਥਾਂ ਤੇ ਪਟਵਾਰੀ ਸਾਹਿਬ ਦਾ ਨੇਮ ਆਏਗਾ, ਉਹ ਤੁਸੀਂ ਉਹਦੇ ਬੇਸ ਤੇ ਲਿਖ ਦਿਓ। ਔਰ ਇੱਥੇ ਪੇਸ਼ਾ, ਤੁਹਾਡਾ ਪੇਸ਼ਾ ਜਿਹੜਾ ਹੈਗਾ ਪੁੱਛਿਆ ਗਿਆ ਹੈ। ਸੋ ਇੱਥੇ ਤੁਸੀਂ ਜਿਹੜਾ ਹੈਗਾ ਪੇਸ਼ੇ ਦੇ ਬੇਸ ਤੇ, ਤੁਹਾਡਾ ਪੇਸ਼ਾ ਕੀ ਹੈ, ਤੁਸੀਂ ਸਟੂਡੈਂਟ ਹੋ ਤਾਂ ਤੁਸੀਂ ਉਹਦੇ ਬੇਸ ਤੇ ਇਹ ਕਰ ਸਕਦੇ ਹੋਗੇ, ਠੀਕ ਹੈ। ਸੋ ਇਹ ਬਾਕੀ ਸਾਰੀਆਂ ਜਿਹੜੀਆਂ ਡਿਟੇਲਸ ਨੇ, ਜਦੋਂ ਤੁਸੀਂ ਭਰੋਗੇ ਉਹਦੇ ਬੇਸ ਤੇ ਮੈਂ ਦੁਬਾਰਾ ਫਿਰ ਉਹ ਬਣਾ ਦੂੰਗੀ। ਫਿਲਹਾਲ ਇਹ ਸਾਰਾ ਸਰਟੀਫਿਕੇਟ ਹੈ। ਉਸ ਤੋਂ ਬਾਅਦ ਆਹ ਸਾਰੇ ਤੁਹਾਨੂੰ ਮੈਂ ਦੱਸਤਾ ਕਿ ਕਿਹੜੇ ਕਿਹੜੇ ਸਰਟੀਫਿਕੇਟ ਚਾਹੀਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਤੁਸੀਂ ਜਿਹੜੇ ਹੈਗੇ ਨੇ ਸਿਟੀਜ਼ਨ ਦੇ ਸਿਗਨੇਚਰ ਤੁਹਾਡੇ ਬਿਨੈਕਾਰ ਦੇ ਤੁਹਾਡੇ ਹਸਤਾਖਰ ਹੋਣਗੇ ਤੁਹਾਡੇ ਖੁਦ ਦੇ। ਆਹ ਉੱਪਰ ਪੜ੍ਹ ਲਿਓ ਵੀ ਕੀ ਲਿਖਿਆ ਹੋਇਆ ਕਿ ਮੈਂ ਹਾਂ ਇੰਨੇ ਟਾਈਮ ਤੋਂ ਭਾਰਤ ਦੇ ਵਿੱਚ ਰਹਿ ਰਿਹਾ, ਪੰਜਾਬ ਦੇ ਵਿੱਚ ਰਹਿ ਰਿਹਾ। ਫਿਰ ਬੇਟਾ ਉਸ ਤੋਂ ਬਾਅਦ ਆਹ ਜਿਹੜਾ ਹੈਗਾ ਸਵੈ ਘੋਸ਼ਣਾ ਪੱਤਰ ਆ ਜਾਏਗਾ। ਇਹ ਸਵੈ ਘੋਸ਼ਣਾ ਪੱਤਰ ਜਿਹੜਾ ਹੈਗਾ ਆਬਵੀਅਸਲੀ ਸਾਡੇ ਫਾਦਰ ਸਾਹਿਬ ਵੱਲੋਂ ਲਿਖਿਆ ਜਾ ਰਿਹਾ, because ਅਸੀਂ 18 ਸਾਲ ਤੋਂ ਘੱਟ ਆਂਗੇ। ਤਾਂ ਮੈਂ ਤੋਂ ਬਾਅਦ ਦੇਖੋ ਤੁਹਾਡੇ ਫਾਦਰ ਸਾਹਿਬ ਦਾ ਨਾਮ, ਪੁੱਤਰ ਤੁਹਾਡੇ ਦਾਦਾ ਜੀ ਦਾ ਨਾਮ, ਵਾਸੀ, ਤਹਿਸੀਲ, ਜ਼ਿਲ੍ਹਾ ਪਾ ਕੇ ਫਿਰ ਆਹ ਸਾਰੀਆਂ ਚੀਜ਼ਾਂ ਇੱਥੇ ਤੁਹਾਡੇ ਫਾਦਰ ਸਾਹਿਬ ਦਾ ਜਿਹੜਾ ਹਸਤਾਖਰ ਜਾਂ ਅੰਗੂਠਾ, ਜਿਸ ਵੀ ਹਿਸਾਬ ਨਾਲ ਤੁਸੀਂ ਉਹ ਕਰਨਾ ਹੋਇਆ ਉਸ ਹਿਸਾਬ ਨਾਲ ਕਰਕੇ ਇਹ ਸਾਰੀਆਂ ਇਨਫੋਰਮੇਸ਼ਨ ਫਿਲ ਹੋ ਜਾਣਗੀਆਂ। ਇੱਥੇ ਜਿਹੜਾ ਹੈਗਾ ਬੇਟਾ ਸਾਰੀਆਂ ਡਿਟੇਲਸ ਵਗੈਰਾ ਫਿਲ ਕਰਕੇ ਤੁਸੀਂ ਇਹ ਜਿਹੜਾ ਹੈਗਾ ਤੁਸੀਂ ਆਪਣਾ ਜਿਹੜਾ ਸੇਵਾ ਕੇਂਦਰ ਹੈ ਉੱਥੇ ਸਾਰਾ ਕੁਝ ਉਹ ਕਰਕੇ ਆਉਂਗੇ। ਆਹ ਫੀਡਬੈਕ ਫਾਰਮ ਹੈ, ਇਹ ਜ਼ਰੂਰੀ ਨਹੀਂ ਹੈ ਭਰਨਾ, ਨਹੀਂ ਭਰਨਾ ਕੋਈ ਚੱਕਰ ਨਹੀਂ ਹੈ, ਇਹ ਛੱਡ ਵੀ ਸਕਦੇ ਆ। ਰਿਪੋਰਟ ਪਟਵਾਰੀ, ਇਹ ਸਾਰਾ ਪਟਵਾਰੀ ਜੀ ਵੱਲੋਂ ਲਿਖਿਆ ਜਾਏਗਾ, ਜਿਨ੍ਹਾਂ ਦੇ ਵੀ ਤੁਸੀਂ ਸਾਈਨ ਕਰਾ ਕੇ ਲਿਆਓਗੇ। ਇਸ ਤੋਂ ਬਾਅਦ ਤੁਸੀਂ ਇਹ ਸਾਰਾ ਕੁਝ ਸੇਵਾ ਕੇਂਦਰ ਦੇ ਵਿੱਚ ਦੇ ਕੇ ਆਉਣਾ। 15 ਦਿਨਾਂ 'ਚ ਤੁਹਾਡਾ ਰੈਜ਼ੀਡੈਂਸ ਸਰਟੀਫਿਕੇਟ ਬਣ ਕੇ ਆ ਜਾਊਗਾ। ਜੇ ਕੋਈ ਹੋਰ ਡਾਊਟ ਵਗੈਰਾ ਹੋਇਆ ਤਾਂ ਮੈਨੂੰ ਪੁੱਛ ਲਿਓ। ਉਹ ਡਾਊਟ ਅਗਰ ਮੈਨੂੰ ਪਤਾ ਹੋਇਆ ਕਿ ਕੀ ਹੈ ਤਾਂ ਮੈਂ ਕਲੀਅਰ ਕਰ ਦੂੰ, ਅਦਰਵਾਈਜ਼ ਸਰਚ ਕਰਕੇ ਮੈਂ ਤੁਹਾਨੂੰ ਆਨਸਰ ਜ਼ਰੂਰ ਦੇ ਦੂੰਗੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪਤਾ ਚੱਲ ਗਿਆ ਹੋਵੇਗਾ। ਕੋਈ ਹੋਰ ਸਰਟੀਫਿਕੇਟ ਦੇ ਵਿੱਚ ਦਿੱਕਤ ਹੈ ਤਾਂ ਜ਼ਰੂਰ ਦੱਸੋ, ਕਿਉਂਕਿ ਮੈਨੂੰ ਲੱਗਦਾ ਹੈ ਕਿ ਆਪਾਂ ਕਾਉਂਸਲਿੰਗ ਬਹੁਤ ਉਹ ਕਰ ਲਿਆ। ਜਦੋਂ ਕਾਉਂਸਲਿੰਗ ਆਉਣੀ ਹੋਈ ਉਹ ਆ ਜਾਏਗੀ। ਬਾਰ-ਬਾਰ ਉਹ ਇੱਕ ਚੀਜ਼ ਬਾਰੇ ਪੁੱਛ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਫਾਇਦਾ ਹੈਗਾ। ਜਦੋਂ ਆ ਜਾਏਗੀ ਉਦੋਂ ਅੱਗ ਵਾਂਗੂ ਮਤਲਬ ਫੈਲ ਜਾਣੀ ਹੈ ਗੱਲ ਕਿ ਹਾਂਜੀ ਆ ਗਈ, ਆ ਗਈ, ਆ ਗਈ, ਤੁਹਾਨੂੰ ਵੀ ਪਤਾ ਚੱਲ ਜਾਣਾ। ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਫਿਲਹਾਲ ਆਪਾਂ ਥੋੜ੍ਹੀਆਂ ਕੰਮ ਦੀਆਂ ਗੱਲਾਂ ਕਰ ਲੈਂਦੇ ਹਾਂ। ਸੋ ਇਹ ਸਾਰਾ ਤੁਹਾਡੇ ਡਾਕੂਮੈਂਟਸ ਰਿਗਾਰਡਿੰਗ ਸੀਗਾ, ਇਹ ਡਾਕੂਮੈਂਟ ਤੁਸੀਂ ਤਿਆਰ ਰੱਖੋ, ਠੀਕ ਹੈ। ਉਸ ਤੋਂ ਇਲਾਵਾ ਕੋਈ ਗੱਲਬਾਤ ਹੋਈ ਫਿਰ ਆਪਾਂ ਹੌਲੀ ਹੌਲੀ ਦੇਖਦੇ ਹਾਂ। Thank you so much for watching this video. God bless you my dear ਬੱਚਾ ਪਾਰਟੀ। ਇਹ ਬੱਚਾ ਪਾਰਟੀ ਸ਼ਬਦ ਮੈਂ ਬਹੁਤ ਸਮੇਂ ਬਾਅਦ ਯੂਜ਼ ਕੀਤਾ, ਮੈਂ ਆਪਣੇ ਫਰਸਟ ਬੈਚ ਲਈ ਯੂਜ਼ ਕਰਦੀ ਸੀ, ਬਟ ਯਾਰ ਮਤਲਬ ਠੀਕ ਹੈ। Thank you so much and God bless you ਬੱਚਾ ਪਾਰਟੀ।